ਹੋਰ ਬਾਈ ਜੀ, ਠੀਕ ਠਾਕ ਹੋਵੋਗੇ ਸਾਰੇ? ਤੇ ਅੱਜ ਲਸਣ ਦਾ ਛਾਂਟ ਛਾਂਟ ਕੇ ਜੇ ਲਸਣ ਧਰੀ ਸੀ ਅੰਦਰ, ਮੈਂ ਕਿਹਾ ਚੱਲ ਆਪਾਂ ਯਾਰ ਬਾਈਆਂ ਨੂੰ ਇੱਕ ਸੁਨੇਹਾ ਦੇਈਏ। ਇਹ ਸਾਰੀ ਸਮਝ ਲਾ ਵੀ ਬਾਈ ਦੋ ਕੁ ਮੰਜਿਆਂ ਦਾ, ਦੋ ਨਹੀਂ ਤਿੰਨ ਮੰਜਿਆਂ ਦਾ ਥਾਂ ਹੋਊਗਾ ਬਸ, ਤੇ ਮੈਂ ਲਾਤੀ ਸੀ। ਇਹ ਤਿੰਨ ਚਾਰ ਗੰਢੀਆਂ ਤੋਂ ਆਪਾਂ ਬੀਜ ਬਣਾਇਆ ਸੀ, ਲਾਲ ਗੰਢੀ ਹੈ ਇਹ। ਨਾ ਇਹ ਖਰਾਬ ਹੋਵੇ, ਜਿਵੇਂ ਅਖੀਰ ਤੇ ਆ ਕੇ ਖਰਾਬ ਜੇ ਹੋ ਜਾਂਦੀ ਹੈ, ਇਹ ਜਮਾ ਨਹੀਂ ਹੁੰਦੀ ਬਾਈ। ਕੀ ਆਖਣਾ, ਕੋਈ ਮਾੜੀ ਮੋਟੀ ਗੰਢੀ ਐ ਵਿੱਚ ਹੋ ਵੀ ਜਾਂਦਾ ਤੇ ਨਹੀਂ, ਬਹੁਤ ਘੱਟ ਹੁੰਦੀ ਹੈ ਚਿੱਟੀ ਨਾਲੋਂ। ਤੇ ਲਸਣ ਇੰਨੀ ਆ ਤੇ ਐਂ ਰੱਖ ਲਿਆ ਕਰੋ ਅੰਦਰ, ਛਾਵੇਂ ਰੱਖਿਆ ਕਰੋ ਇਹਨੂੰ ਬਸ। ਤੇ ਬਹੁਤ ਵਧੀਆ ਲਸਣ ਹੈ। ਮੰਜੇ ਦਾ ਥਾਂ ਇੱਕ ਪਰਿਵਾਰ ਨੂੰ ਮੁੱਕਦਾ ਨਹੀਂ ਬਾਈ ਸਾਲ ਭਰ, ਜਿਵੇਂ ਮਰਜ਼ੀ ਖਾਈ ਜਾਓ, ਜਿੰਨੀ ਮਰਜ਼ੀ। ਤੇ ਨਾ ਇਹ ਊਂ ਚੰਗੀ ਹੈ ਦਾਲ ਕੋ, ਕੱਲੀ ਰੂੜੀ ਦੀ ਰੇਹ ਤੇ ਕਰੀ ਆਪਾਂ। ਆਹ ਦੇਖ ਲਓ, ਐਡੀ ਐਡੀ ਗੰਢੀ ਬਣ ਗਈ। ਆਹ ਦੇਖ, ਐਡੀ ਐਡੀ ਗੰਢੀ ਐ, ਸਾਫ਼ ਵਧੀਆ ਲਸਣ ਹੈ। ਹਾਂ, ਤੇ ਇੰਨੀ ਕੁ ਲਾ ਲਿਆ ਕਰੋ, ਆਪਦੇ ਜੋਗੀ ਮੁੱਕਦੀ ਨਹੀਂ ਬਈ, ਆਪਦਾ ਸਰੀਰ ਤਾਂ ਠੀਕ ਰੱਖ ਸਕਾਂਗੇ ਜੇ ਇਹੋ ਜਿਹਾ ਕੁਛ ਮਾੜਾ ਮੋਟਾ ਲਾ ਲਾਂਗੇ। ਨਾ ਇਹ ਆਪਣਾ ਟਾਈਮ ਲੰਘ ਜਾਂਦਾ ਤੇ ਨਾ ਜ਼ਿਆਦਾ ਕਦੇ ਗੁੱਡ ਲਿਆ, ਕਦੇ ਪਾਣੀ ਲਾ ਲਿਆ, ਐਂ ਸਫ਼ਰ ਲੰਘ ਜਾਂਦਾ ਬਸ ਆਪਦਾ। ਤੇ ਨਾ ਇਹ ਸਾਲ ਭਰ ਹੁਣ ਨਿਆਣੇ ਖਾਣਗੇ, ਨਾ ਉਹਦੇ ਰਿਸ਼ਤੇਦਾਰ ਆਏ, ਉਹ ਲੈ ਗਏ ਦੋ ਗੰਢੀਆਂ, ਆਹ ਗੁੱਟੀਆਂ ਜਿਹੀਆਂ ਚੱਕ ਕੇ, ਮਖਾਂ ਲੈ ਭਾਈ ਖਾ ਲਓ। ਧੰਨ।